ਤੁਸੀਂ ਚਾਹੇ ਜਿਹੜੇ ਮਰਜ਼ੀ ਪੀਰ ਫਕੀਰ ਨੂੰ ਮੰਨਦੇ ਹੋ, ਜੇ ਤੁਹਾਨੂੰ ਆਪਣੇ ਸਰੀਰ ਦੇ ਵਿੱਚੋਂ ਇਹ ਤਿੰਨ ਸੰਕੇਤ ਦਿਸ ਰਹੇ ਨੇ ਤੇ ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਹਾਡੇ ਉੱਪਰ ਪੀਰਾਂ ਮੁਰਸ਼ਿਦਾਂ ਦੀ ਕਿਰਪਾ ਬਹੁਤ ਜ਼ਿਆਦਾ ਹੋ ਗਈ ਹੈ ਤੇ ਹੁਣ ਤੁਹਾਨੂੰ ਜ਼ਿੰਦਗੀ ਵਿੱਚ ਕੁਝ ਵੱਡਾ ਮਿਲਣ ਵਾਲਾ ਹੈ। ਬਹੁਤ ਸਾਰੇ ਲੋਕ ਵਿਚਾਰੇ ਪੀਰਾਂ ਫਕੀਰਾਂ ਦੀ ਸੇਵਾ ਬਹੁਤ ਲੰਬੇ ਸਮੇਂ ਤੋਂ ਕਰਦੇ ਰਹਿੰਦੇ ਨੇ, ਪਰ ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਚੱਲਦਾ ਕਿ ਉਹਨਾਂ ਤੇ ਪੀਰਾਂ ਫਕੀਰਾਂ ਦੀ ਕਿਰਪਾ ਹੋ ਗਈ ਹੈ ਜਾਂ ਨਹੀਂ। ਜੇ ਤੁਹਾਨੂੰ ਵੀ ਇਹ ਸੰਕੇਤ ਮਿਲਦੇ ਨੇ ਤੇ ਤੁਸੀਂ ਖੁਸ਼ ਨਸੀਬ ਹੋ। ਇੱਥੋਂ ਤੁਹਾਨੂੰ ਪਤਾ ਚੱਲ ਜੇਗਾ ਕਿ ਹੁਣ ਤੁਹਾਡੇ ਤੇ ਪੀਰਾਂ ਦੀ ਕਿਰਪਾ ਬਹੁਤ ਜ਼ਿਆਦਾ ਹੋ ਗਈ ਹੈ। ਵੀਡੀਓ ਦੇ ਅੰਤ ਦੇ ਵਿੱਚ ਇਹ ਵੀ ਦੱਸੂਗਾ ਕਿ ਤੁਹਾਨੂੰ ਜ਼ਿੰਦਗੀ ਵਿੱਚੋਂ ਹੁਣ ਕੀ ਵੱਡਾ ਮਿਲਣ ਵਾਲਾ ਹੈ। ਜਿਨ੍ਹਾਂ ਤੇ ਵੀ ਇਹ ਸੰਕੇਤ ਦਿਸਦੇ ਨੇ, ਉਹਨਾਂ ਨੂੰ ਇਹੀ ਚੀਜ਼ ਮਿਲਦੀ ਹੈ ਜੋ ਮੈਂ ਵੀਡੀਓ ਦੇ ਅੰਤ ਦੇ ਵਿੱਚ ਦੱਸੂਗਾ, ਜਿਹਦੇ ਨਾਲ ਉਹਨਾਂ ਦੀ ਪੂਰੀ ਜ਼ਿੰਦਗੀ ਬਦਲ ਜਾਂਦੀ ਹੈ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਵੈਸੇ ਤਾਂ ਇਹ ਤਿੰਨੋਂ ਸੰਕੇਤ ਬਹੁਤ ਖਾਸ ਨੇ, ਪਰ ਜੋ ਤੀਸਰਾ ਸੰਕੇਤ ਹੈ ਉਹ ਸਿਰਫ ਉਹਨੂੰ ਹੀ ਮਿਲਦਾ ਹੈ ਜਿਹਤੇ ਪੀਰ ਮੁਰਸ਼ਿਦ ਇੰਨੇ ਰਾਜੀ ਹੋ ਜਾਂਦੇ ਨੇ ਕਿ ਉਹਦੀ ਹਰ ਇੱਕ ਗੱਲ ਮੰਨਣ ਨੂੰ ਤਿਆਰ ਹੁੰਦੇ ਨੇ। ਇਸ ਕਰਕੇ ਆਪਾਂ ਉਹ ਸੰਕੇਤ ਦੀ ਗੱਲ ਵੀਡੀਓ ਦੇ ਅੰਤ ਦੇ ਵਿੱਚ ਕਰਾਂਗੇ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲੇ ਸੰਕੇਤ ਦੀ, ਤੁਹਾਡੇ ਉੱਪਰ ਮਾੜਾ ਸਮਾਂ ਆਉਣਾ। ਤੁਸੀਂ ਸੋਚੋਗੇ ਕਿ ਇਹ ਕਿੱਦਾਂ ਦਾ ਸੰਕੇਤ ਹੈ। ਇਹ ਪਹਿਲਾ ਸੰਕੇਤ ਬਹੁਤ ਖਾਸ ਹੈ, ਕਿਉਂਕਿ ਜਦੋਂ ਆਪਾਂ ਪੀਰਾਂ ਮੁਰਸ਼ਿਦਾਂ ਦੇ ਲੜ ਲੱਗਦੇ ਹਾਂ, ਉਹਨਾਂ ਦਾ ਨਾਮ ਜਪਣਾ ਸ਼ੁਰੂ ਕਰਦੇ ਹਾਂ, ਉਹਨਾਂ ਦੀ ਬੰਦਗੀ ਸ਼ੁਰੂ ਕਰਦੇ ਹਾਂ, ਤਾਂ ਸਭ ਤੋਂ ਪਹਿਲਾਂ ਆਪਣੇ ਤੇ ਮਾੜਾ ਸਮਾਂ ਆਉਂਦਾ ਹੈ। ਉਹ ਦੇਖਦੇ ਨੇ ਕਿ ਮੇਰੇ ਮੁਰੀਦ ਪੱਕੇ ਨੇ ਜਾਂ ਕੱਚੇ। ਉਹਨਾਂ ਦਾ ਸਰੀਰ ਬਿਮਾਰ ਹੋ ਜਾਂਦਾ ਹੈ, ਉਹਨੂੰ ਕੋਈ ਹੋਰ ਦਿੱਕਤ ਹੋ ਜਾਂਦੀ ਹੈ, ਯਾਨੀ ਕਿ ਮੁਸ਼ਕਿਲਾਂ ਵੱਧ ਜਾਂਦੀਆਂ ਨੇ। ਆਪਾਂ ਜਦੋਂ ਬਿਮਾਰ ਹੋ ਜਾਂਦੇ ਹਾਂ ਤੇ ਆਪਣੇ ਪੀਰ ਮੁਰਸ਼ਿਦ ਦੀ ਬੰਦਗੀ ਛੱਡ ਦਿੰਦੇ ਹਾਂ ਤੇ ਫਿਰ ਉਹ ਕਿਰਪਾ ਵੀ ਵਾਪਸ ਚਲੀ ਜਾਂਦੀ ਹੈ। ਤੇ ਜੇ ਆਪਾਂ ਬਿਮਾਰ ਹੋ ਕੇ ਵੀ ਆਪਣੇ ਪੀਰ ਮੁਰਸ਼ਿਦ ਦੀ ਬੰਦਗੀ ਕਰਦੇ ਰਹਿੰਦੇ ਹਾਂ ਤੇ ਫਿਰ ਉਹਦੇ ਵਰਗੀ ਤਾਂ ਰੀਸ ਹੀ ਨਹੀਂ। ਜਦੋਂ ਵੀ ਤੁਸੀਂ ਪੀਰਾਂ ਫਕੀਰਾਂ ਨੂੰ ਮੰਨਣਾ ਸ਼ੁਰੂ ਕੀਤਾ ਸੀ, ਉਦੋਂ ਤੁਸੀਂ ਬਿਲਕੁਲ ਠੀਕ ਸੀ, ਪਰ ਜਦੋਂ ਸੱਚੇ ਦਿਲੋਂ ਮੰਨਣਾ ਸ਼ੁਰੂ ਕੀਤਾ, ਉਹਨਾਂ ਦੀ ਬੰਦਗੀ ਕਰਨ ਲੱਗੇ, ਉਸ ਤੋਂ ਬਾਅਦ ਬਿਮਾਰ ਹੋ ਗਏ। ਪਹਿਲਾ ਸੰਕੇਤ ਇਹੀ ਹੈ ਪੀਰਾਂ ਦੀ ਕਿਰਪਾ ਦਾ ਕਿ ਤੁਸੀਂ ਬਿਮਾਰ ਹੋਵੋਗੇ ਜਾਂ ਤੁਹਾਡੇ ਤੇ ਮਾੜਾ ਸਮਾਂ ਆਏਗਾ, ਇਹਦੇ ਨਾਲ ਤੁਹਾਡਾ ਟੈਸਟ ਹੋ ਜਾਏਗਾ। ਜੇ ਤੁਸੀਂ ਟੈਸਟ ਦੇ ਵਿੱਚੋਂ ਪਾਸ ਹੋ ਗਏ ਤੇ ਫਿਰ ਤੁਹਾਨੂੰ ਇਹ ਦੂਸਰਾ ਸੰਕੇਤ ਮਿਲੇਗਾ। ਭਾਵ ਕਿ ਪਹਿਲਾ ਸੰਕੇਤ ਇਹ ਹੈ ਕਿ ਤੁਹਾਡੇ ਤੇ ਮਾੜਾ ਸਮਾਂ ਆਏਗਾ। ਬਹੁਤ ਸਾਰੇ ਲੋਕ ਪੁੱਛਦੇ ਵੀ ਨੇ ਕਿ ਅਸੀਂ ਜਦੋਂ ਦਾ ਪੀਰਾਂ ਮੁਰਸ਼ਿਦਾਂ ਦਾ ਨਾਮ ਲੈਣਾ ਸ਼ੁਰੂ ਕੀਤਾ ਤੇ ਸਾਡੇ ਤੇ ਮਾੜਾ ਸਮਾਂ ਚੱਲ ਪਿਆ। ਉਹ ਇਸੇ ਕਰਕੇ ਚੱਲਦਾ ਹੈ ਕਿ ਤੁਹਾਡਾ ਟੈਸਟ ਹੋ ਜਾਂਦਾ ਹੈ ਕਿ ਤੁਸੀਂ ਕੱਚੇ ਮੁਰੀਦ ਹੋ ਜਾਂ ਪੱਕੇ। ਜਦੋਂ ਇਹ ਸੰਕੇਤ ਮਿਲੇ ਉਦੋਂ ਘਬਰਾਉਣਾ ਨਹੀਂ, ਆਪਣੇ ਪੀਰ ਮੁਰਸ਼ਿਦ ਦਾ ਸ਼ੁਕਰ ਕਰਨਾ ਤੇ ਸ਼ੁਕਰ ਕਰਕੇ ਉਹਨਾਂ ਦੀ ਬੰਦਗੀ ਹੋਰ ਵਧਾ ਦੇਣੀ ਹੈ, ਕਿਉਂਕਿ ਪੀਰ ਮੁਰਸ਼ਿਦ ਡੰਗਦੇ ਉਹਨੂੰ ਹੀ ਨੇ ਜਿਹਨੂੰ ਰੰਗਣਾ ਹੁੰਦਾ। ਜੇ ਤੁਸੀਂ ਇਸ ਸੰਕੇਤ ਦੇ ਵਿੱਚੋਂ ਪਾਸ ਹੋ ਜਾਂਦੇ ਹੋ ਤੇ ਫਿਰ ਤੁਹਾਨੂੰ ਮਿਲਦਾ ਇਹ ਦੂਸਰਾ ਸੰਕੇਤ। ਪਹਿਲਾਂ ਤੁਹਾਡਾ ਮਨ ਬਹੁਤ ਪਰੇਸ਼ਾਨ ਰਹਿੰਦਾ ਸੀ, ਹਮੇਸ਼ਾ ਇਹੀ ਸੋਚਦਾ ਰਹਿੰਦਾ ਸੀ ਕਿ ਮੇਰਾ ਅੱਗੇ ਕੀ ਬਣੇਗਾ, ਮੈਨੂੰ ਕੋਈ ਰਸਤਾ ਦਿਖਾਈ ਨਹੀਂ ਦੇ ਰਿਹਾ, ਮੁਸ਼ਕਿਲਾਂ ਹੀ ਆ ਰਹੀਆਂ ਨੇ, ਪਤਾ ਨਹੀਂ ਹੋਰ ਮਨ ਦੇ ਵਿੱਚ ਕੀ ਕੀ ਚੱਲਦਾ ਰਹਿੰਦਾ ਸੀ। ਪਰ ਜੇ ਤੁਸੀਂ ਪਹਿਲੇ ਸੰਕੇਤ ਦੇ ਵਿੱਚੋਂ ਪਾਸ ਹੋ ਜਾਂਦੇ ਹੋ ਤੇ ਆਪਣੇ ਪੀਰ ਮੁਰਸ਼ਿਦ ਦਾ ਨਾਮ ਜਪਦੇ ਰਹਿੰਦੇ ਹੋ ਤੇ ਫਿਰ ਤੁਹਾਡਾ ਮਨ ਵੀ ਸ਼ਾਂਤ ਹੋਣ ਲੱਗ ਜਾਂਦਾ ਹੈ। ਤੁਹਾਡੇ ਮਨ ਦੇ ਵਿੱਚ ਜਿੱਥੇ ਚਿੰਤਾ ਚੱਲ ਰਹੀ ਸੀ, ਹੁਣ ਆਪਣੇ ਪੀਰ ਮੁਰਸ਼ਿਦ ਦਾ ਨਾਮ ਚੱਲ ਰਿਹਾ ਹੁੰਦਾ ਹੈ। ਤੁਹਾਨੂੰ ਉਸ ਤੇ ਆਸਰਾ, ਉਸ ਤੇ ਸਾਰੀ ਉਮੀਦ ਹੋ ਜਾਂਦੀ ਹੈ ਕਿ ਹੁਣ ਮੇਰੀ ਦੁਨੀਆ ਤੋਂ ਉਮੀਦ ਟੁੱਟ ਗਈ ਹੈ, ਹੁਣ ਮੇਰੀ ਸਾਰੀ ਉਮੀਦ ਪੀਰ ਮੁਰਸ਼ਿਦ ਤੋਂ ਹੈ ਤੇ ਉਹ ਮੇਰੀ ਉਮੀਦ ਕਦੀ ਨਹੀਂ ਟੁੱਟਣ ਦੇਗਾ। ਤੁਹਾਡਾ ਵਿਸ਼ਵਾਸ ਇੰਨਾ ਪੱਕਾ ਹੋ ਜਾਂਦਾ ਹੈ, ਤੁਸੀਂ ਚਿੰਤਾ ਨੂੰ ਭੁੱਲ ਕੇ ਆਪਣੇ ਪੀਰ ਮੁਰਸ਼ਿਦ ਨੂੰ ਯਾਦ ਕਰਦੇ ਰਹਿੰਦੇ ਹੋ। ਤੁਹਾਡੇ ਮਨ ਦੇ ਵਿੱਚ ਹਮੇਸ਼ਾ ਆਪਣੇ ਪੀਰ ਮੁਰਸ਼ਿਦ ਦਾ ਨਾਮ ਚੱਲਦਾ ਰਹਿੰਦਾ ਹੈ, ਯਾਨੀ ਕਿ ਤੁਹਾਡੇ ਅੰਦਰੋਂ ਪਰਿਵਰਤਨ ਆਉਣਾ ਸ਼ੁਰੂ ਹੋ ਜਾਂਦਾ ਹੈ। ਜਿੱਥੇ ਚਿੰਤਾ ਚੱਲ ਰਹੀ ਸੀ, ਅੱਜ ਉੱਥੇ ਪੀਰ ਮੁਰਸ਼ਿਦ ਦਾ ਨਾਮ ਚੱਲ ਰਿਹਾ ਹੈ ਤੇ ਇਹ ਬਹੁਤ ਦੂਸਰਾ ਖਾਸ ਵੱਡਾ ਸੰਕੇਤ ਹੈ। ਜੇ ਤੁਹਾਡੇ ਤੇ ਇਹ ਸੰਕੇਤ ਹੋ ਰਿਹਾ ਤਾਂ ਸਮਝਿਓ ਪੀਰ ਮੁਰਸ਼ਿਦ ਦੀ ਬਹੁਤ ਕਿਰਪਾ ਹੋ ਰਹੀ ਹੈ। ਹੁਣ ਗੱਲ ਕਰਦੇ ਹਾਂ ਤੀਸਰੇ ਤੇ ਸਭ ਤੋਂ ਖਾਸ ਸੰਕੇਤ ਦੀ। ਜਦੋਂ ਤੁਹਾਨੂੰ ਇਹ ਦੋਵੇਂ ਸੰਕੇਤ ਮਿਲਦੇ ਨੇ ਤੇ ਫਿਰ ਇਹ ਤੀਸਰਾ ਸੰਕੇਤ ਮਿਲਦਾ ਹੈ। ਇਹ ਤੀਸਰਾ ਸੰਕੇਤ ਬਹੁਤ ਕਰਮਾਂ ਵਾਲੇ ਨੂੰ ਮਿਲਦਾ ਹੈ। ਇੱਥੋਂ ਤੱਕ ਕੋਈ ਆਉਂਦਾ ਵੀ ਵਿਰਲਾ ਵਾਂਝਾ ਹੈ। ਬਹੁਤ ਸਾਰੇ ਲੋਕ ਤਾਂ ਪਹਿਲੇ ਦੋ ਸੰਕੇਤਾਂ ਤੋਂ ਹੀ ਵਾਪਸ ਚਲੇ ਜਾਂਦੇ ਨੇ। ਗੱਲ ਕਰਦੇ ਹਾਂ ਤੀਸਰੇ ਸੰਕੇਤ ਦੀ। ਜਦੋਂ ਪੀਰਾਂ ਮੁਰਸ਼ਿਦਾਂ ਦੀ ਬਹੁਤ ਰਹਿਮਤ ਹੋ ਜਾਂਦੀ ਹੈ ਤਾਂ ਪੀਰ ਮੁਰਸ਼ਿਦ ਆਪਣੇ ਮੁਰੀਦ ਨੂੰ ਦਰਸ਼ਨ ਦੇਣ ਆਉਂਦੇ ਨੇ। ਉਹ ਸਿੱਧਾ ਤਾਂ ਨਹੀਂ ਆ ਸਕਦੇ, ਆਪਾਂ ਉਹਨਾਂ ਨੂੰ ਨਹੀਂ ਦੇਖ ਸਕਦੇ, ਤੇ ਫਿਰ ਉਹ ਆਪਾਂ ਨੂੰ ਸੁਪਨੇ ਦੇ ਵਿੱਚ ਆ ਕੇ ਦਰਸ਼ਨ ਦਿੰਦੇ ਨੇ। ਸੁਪਨੇ ਦੇ ਵਿੱਚ ਚਾਹੇ ਕਿਸੇ ਵੀ ਰੂਪ ਦੇ ਵਿੱਚ ਆਉਣ, ਕਈ ਵਾਰ ਤਾਂ ਸਿੱਧੇ ਆਪਣੇ ਮੁਰੀਦ ਨੂੰ ਦਰਸ਼ਨ ਦਿੰਦੇ ਨੇ, ਨਹੀਂ ਤਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕੇ ਆਪਣੇ ਪੀਰ ਮੁਰਸ਼ਿਦ ਨੂੰ ਆਪਾਂ ਨੂੰ ਸੁਪਨੇ ਦੇ ਵਿੱਚ ਦੱਸਦੇ ਨੇ। ਜਦੋਂ ਆਪਾਂ ਸਵੇਰ ਉੱਠਦੇ ਹਾਂ ਤੇ ਆਪਣਾ ਮਨ ਬਹੁਤ ਸ਼ਾਂਤ ਹੁੰਦਾ ਹੈ ਤੇ ਆਪਾਂ ਨੂੰ ਲੱਗਦਾ ਕਿ ਕਿਸੇ ਵੱਖਰੀ ਰੂਹ ਨੂੰ ਮਿਲ ਕੇ ਆਏ ਹਾਂ। ਆਪਣੇ ਮਨ ਦੇ ਵਿੱਚ ਇੱਕ ਵੱਖਰੀ ਜਿਹੀ ਖੁਸ਼ੀ ਹੁੰਦੀ ਹੈ, ਪੋਜ਼ਿਟਿਵਿਟੀ ਹੁੰਦੀ ਹੈ, ਤਾਂ ਸਮਝਿਓ ਇਹ ਪੀਰ ਮੁਰਸ਼ਿਦ ਤੁਹਾਡੇ ਤੇ ਆਪਣੀ ਕਿਰਪਾ ਬਰਸਾ ਰਹੇ ਨੇ। ਹੁਣ ਤੁਹਾਨੂੰ ਜ਼ਿੰਦਗੀ ਵਿੱਚ ਕੁਝ ਵੱਡਾ ਮਿਲੇਗਾ। ਇਹ ਤਾਂ ਸੀ ਉਹ ਤਿੰਨ ਸੰਕੇਤ। ਹੁਣ ਗੱਲ ਕਰਦੇ ਹਾਂ ਜਿਨ੍ਹਾਂ ਨੂੰ ਵੀ ਇਹ ਤਿੰਨ ਸੰਕੇਤ ਮਿਲਦੇ ਨੇ, ਉਹਨਾਂ ਨੂੰ ਜ਼ਿੰਦਗੀ ਵਿੱਚ ਕੀ ਵੱਡਾ ਮਿਲੇਗਾ। ਅੱਜ ਤੱਕ ਜਿਨ੍ਹਾਂ ਨੂੰ ਵੀ ਇਹ ਸੰਕੇਤ ਮਿਲੇ ਨੇ, ਉਹਨਾਂ ਨੂੰ ਇਹੀ ਚੀਜ਼ ਮਿਲੀ ਹੈ ਤੇ ਇਸੇ ਚੀਜ਼ ਨੇ ਉਹਨਾਂ ਦਾ ਸਾਰੀ ਜ਼ਿੰਦਗੀ ਬਦਲਤੀ, ਉਹਨਾਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਲਿਆ ਦਿੱਤੀਆਂ। ਉਹ ਚੀਜ਼ ਹੈ ਆਪਣੇ ਪੀਰ ਮੁਰਸ਼ਿਦ ਦੀ ਬੰਦਗੀ। ਉਸ ਇਨਸਾਨ ਨੂੰ ਪੀਰ ਮੁਰਸ਼ਿਦ ਆਪਣੇ ਨਾਲ ਪੱਕਾ ਜੋੜ ਲੈਂਦੇ ਨੇ।
ਉਹਦੀ ਪੱਕੀ ਬਾਂਹ ਫੜ ਲੈਂਦੇ ਨੇ ਤੇ ਉਹਨੂੰ ਆਪਣੀ ਬੰਦਗੀ ਬਖਸ਼ ਦਿੰਦੇ ਨੇ, ਕਿਉਂਕਿ ਜਦੋਂ ਪੀਰ ਮੁਰਸ਼ਿਦ ਦੀ ਕਿਰਪਾ ਹੁੰਦੀ ਹੈ ਤੇ ਆਪਾਂ ਨੂੰ ਬੰਦਗੀ ਮਿਲਦੀ ਹੈ ਤੇ ਬੰਦਗੀ ਦੇ ਨਾਲ ਹੀ ਆਪਾਂ ਨੂੰ ਸਭ ਕੁਝ ਮਿਲ ਜਾਂਦਾ ਹੈ, ਚਾਹੇ ਧਨ ਹੋਵੇ, ਚਾਹੇ ਖੁਸ਼ੀਆਂ, ਚਾਹੇ ਚੰਗੇ ਰਿਸ਼ਤੇ, ਸਭ ਕੁਝ ਮਿਲ ਜਾਂਦਾ ਹੈ। ਬਸ ਤੁਸੀਂ ਸਬਰ ਰੱਖ ਕੇ ਆਪਣੇ ਪੀਰ ਮੁਰਸ਼ਿਦ ਦੀ ਬੰਦਗੀ ਕਰਦੇ ਰਹੋ। ਮੈਂ ਤੁਹਾਨੂੰ ਲਿਖ ਕੇ ਦਿੰਨਾ, ਜ਼ਿੰਦਗੀ ਵਿੱਚ ਕਦੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਏਗੀ। ਜਿਨ੍ਹਾਂ ਨੂੰ ਵੀ ਇਹ ਸੰਕੇਤ ਮਿਲੇ ਨੇ ਤੇ ਜਿਨ੍ਹਾਂ ਨੂੰ ਬੰਦਗੀ ਮਿਲੀ ਹੈ, ਉਹ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਦੇਖੋ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਦਾਤਾ ਜੀ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।